ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਨਾਲ ਸੰਬੰਧਿਤ ਪੁਲਬੰਗਸ਼ ਗੁਰਦੁਆਰਾ ਹਿੰਸਾ ਮਾਮਲੇ ਵਿੱਚ ਦਿੱਲੀ ਕੋਰਟ ਨੇ ਜਗਦੀਸ਼ ਟਾਈਟਲਰ ਨੂੰ ਦੋਸ਼ੀ ਕਰਾਰ ਦੇ ਦਿੱਤਾ ਹੈ। ਇਸ ਤੋਂ ਪਹਿਲਾਂ ਉੱਨੀ ਜੁਲਾਈ ਨੂੰ ਜਗਦੀਸ਼ ਟਾਈਟਲਰ ਖਿਲਾਫ ਦੋਸ਼ ਆਇਦ ਕਰਨ ਦੇ ਮਾਮਲੇ ਤੇ ਫੈਸਲਾ ਰਾਖਵਾਂ ਰੱਖਿਆ ਗਿਆ ਸੀ। ਇਸ ਤੋਂ ਪਹਿਲਾਂ ਸੁਣਵਾਈ ਦੌਰਾਨ ਜਗਦੀਸ਼ ਟਾਈਟਲਰ ਵੱਲੋਂ ਪੇਸ਼ ਹੋਏ ਵਕੀਲ ਮਨੂ ਸ਼ਰਮਾ ਨੇ ਕਿਹਾ ਸੀ ਕਿ ਸੀਬੀਆਈ ਨੇ ਇਸ ਮਾਮਲੇ ਵਿੱਚ ਦੋ ਕਲੋਜ਼ਰ ਰਿਪੋਰਟਾਂ ਦਾਇਰ ਕੀਤੀਆਂ ਹਨ। ਦੋ ਹਜ਼ਾਰ ਨੌਂ ਵਿੱਚ ਸ਼ਹਿ ਮੁਲਜ਼ਮ ਸੁਰੇਸ਼ ਕੁਮਾਰ ਪੰਨੇਵਾਲਾ ਖਿਲਾਫ ਚਾਰਜਸ਼ੀਟ ਦਾਇਰ ਕੀਤੀ ਗਈ ਸੀ, ਜਿਸ ਨੂੰ ਹੇਠਲੀ ਅਦਾਲਤ ਨੇ ਬਰੀ ਕਰ ਦਿੱਤਾ ਸੀ। ਮਨੂ ਸ਼ਰਮਾ ਨੇ ਕਿਹਾ ਕਿ ਇਸ ਕੇਸ ਵਿੱਚ ਉੱਨੀ ਸੌ ਚੁਰਾਸੀ ਤੋਂ ਦੋ ਹਜ਼ਾਰ ਬਾਈ ਤੇਈ ਤੱਕ ਕੋਈ ਗਵਾਹ ਨਹੀਂ ਸੀ। ਇੰਨੇ ਲੰਮੇ ਸਮੇਂ ਬਾਅਦ ਪੇਸ਼ ਹੋਏ ਗਵਾਹਾਂ ਤੇ ਭਰੋਸਾ ਕਿਵੇਂ ਕੀਤਾ ਜਾ ਸਕਦਾ ਹੈ? ਮਨੂ ਸ਼ਰਮਾ ਨੇ ਇਸ ਮਾਮਲੇ ਵਿੱਚ ਜਗਦੀਸ਼ ਟਾਈਟਲਰ ਨੂੰ ਬਰੀ ਕਰਨ ਦੀ ਮੰਗ ਕੀਤੀ ਸੀ। ਇਸ ਦੇ ਨਾਲ ਹੀ ਜਗਦੀਸ਼ ਟਾਈਟਲਰ ਦੀ ਤਰਫੋਂ ਗੁਰਪਤਵੰਤ ਸਿੰਘ ਪੰਨੂ ਦਾ ਨਾਂ ਲੈਂਦਿਆਂ ਕਿਹਾ ਗਿਆ ਕਿ ਕਿਉਂਕਿ ਪੰਨੂ ਗਵਾਹਾਂ ਦਾ ਵਕੀਲ ਸੀ ਅਤੇ ਉਹਨਾਂ ਨੂੰ ਭਾਰਤ ਵੱਲੋਂ ਅੱਤਵਾਦੀ ਐਲਾਨਿਆ ਗਿਆ ਸੀ, ਇਸ ਲਈ ਜਗਦੀਸ਼ ਟਾਈਟਲਰ ਵਿਰੁੱਧ ਕੇਸ ਚਲਾਉਣ ਦੀ ਕੋਈ ਤੁਕ ਨਹੀਂ ਬਣਦੀ, ਇਸ ਲਈ ਉਸ ਨੂੰ ਬਰੀ ਕਰ ਦੇਣਾ ਚਾਹੀਦਾ ਹੈ। ਦੱਸ ਦਈਏ ਕਿ ਇਸ ਮਾਮਲੇ ਵਿੱਚ ਸੀਬੀਆਈ ਨੇ ਸੋਲਾਂ ਅਪ੍ਰੈਲ ਨੂੰ ਦੋਸ਼ ਤੈਅ ਕਰਨ ਤੇ ਬਹਿਸ ਪੂਰੀ ਕਰ ਲਈ ਸੀ। ਚਾਰ ਅਗਸਤ ਦੋ ਹਜ਼ਾਰ ਤੇਈ ਨੂੰ ਰੋਜ਼ ਐਵਨਿਊ ਦੀ ਸੈਸ਼ਨ ਅਦਾਲਤ ਨੇ ਜਗਦੀਸ਼ ਟਾਈਟਲਰ ਨੂੰ ਅਗਾਊਂ ਜ਼ਮਾਨਤ ਦੇ ਦਿੱਤੀ ਸੀ। ਅਦਾਲਤ ਨੇ ਛੱਬੀ ਜੁਲਾਈ ਦੋ ਹਜ਼ਾਰ ਤੇਈ ਨੂੰ ਜਗਦੀਸ਼ ਟਾਈਟਲਰ ਵਿਰੁੱਧ ਦਾਇਰ ਚਾਰਜਸ਼ੀਟ ਦਾ ਨੋਟਿਸ ਲਿਆ ਸੀ। ਸੀਬੀਆਈ ਨੇ ਇਸ ਮਾਮਲੇ ਵਿੱਚ ਟਾਈਟਲਰ ਖਿਲਾਫ ਭਾਰਤੀ ਦੰਡਾਵਲੀ ਦੀ ਧਾਰਾ ਇੱਕ ਸੌ ਸੰਤਾਲੀ, ਇੱਕ ਸੌ ਨੌਂ ਅਤੇ ਤਿੰਨ ਸੌ ਦੋ ਤਹਿਤ ਕੇਸ ਦਰਜ ਕੀਤਾ ਹੈ। ਸੀਬੀਆਈ ਮੁਤਾਬਕ ਜਗਦੀਸ਼ ਟਾਈਟਲਰ ਨੇ ਭੀੜ ਨੂੰ ਭੜਕਾਇਆ ਸੀ, ਜਿਸ ਤੋਂ ਬਾਅਦ ਭੀੜ ਨੇ ਪੁਲਬੰਗਸ਼ ਗੁਰਦੁਆਰਾ ਸਾਹਿਬ ਨੂੰ ਅੱਗ ਲਗਾ ਦਿੱਤੀ ਸੀ। ਦੱਸ ਦਈਏ ਕਿ ਇਸ ਅਗਨੀਕਾਂਡ ਦੌਰਾਨ ਤਿੰਨ ਸਿੱਖਾਂ ਦੀ ਮੌਤ ਹੋ ਗਈ ਸੀ ਤੇ ਇਹ ਘਟਨਾ ਇੱਕ ਨਵੰਬਰ ਉੱਨੀ ਸੌ ਚੁਰਾਸੀ ਵਿੱਚ ਵਾਪਰੀ ਸੀ।
Is justice denied, उसके ऊपर एक बहुत बड़ा कांटा जो है आज माननीय कोर्ट ने किया कि जो चालीस साल से लड़ाई सिख कौम और जो पीड़ित परिवार थे जो लड़ाई लड़ रहे थे, आज जगदीश टाइटलर को इसके ऊपर चार्जशीट फ्रेम कर दिया गया। हमें बड़ी खुशी है कि ये लड़ाई लगातार जहां समूची वो पीड़ित परिवार और दिल्ली की संगत लड़ रही थी और साथ में दिल्ली सिख गुरुद्वारा प्रबंधक कमेटी, हमारी टीम लगातार इसके ऊपर अपना काम कर रही थी। आज जगदीश टाइटलर के ऊपर चार्ज फ्रेम कर दिए गए और बहुत जल्दी हमें उसके जो चार्जेस उनके ऊपर लगाए हैं वो भी सामने आ रहे हैं। मैं समझता हूँ कि ये जो पुल बंगश का केस था, जहाँ से ये जो पीड़ित परिवार थे जिनका बहादुर सिंह, गुरबचन सिंह और ठाकुर सिंह, ये तीनों के जहाँ जहाँ उनका कत्ल हुआ और जो वहाँ पर दंगे किए गए, उसके ऊपर आज जिस तरीके से लड़ाई लड़ते लड़ते आज ये मिला है, मैं समझता हूँ बहुत खुशी की एक बात है और मुझे लगता है कि इसके ऊपर जो चार्जेस लगाए जाएंगे संगीन और बहुत जल्द आज अपने साथी सज्जन कुमार के साथ जगदीश टाइटलर जेल के पीछे होगा।
Sir, but this is after nearly after forty years. Uh, it was only last year that C B I filed a charge sheet. Cognizance was taken again after three months. Don't you think it's very late? Nearly after forty.
नहीं, obviously it is very late बट हम ये समझते हैं कि जिस वक्त कोई क्राइम होता है और उसको क्राइम को, एविडेंसेस को साफ़ करने के लिए अगर आधे घंटे का भी समय मिल जाए तो उसका जो केस है वो बहुत डिले हो जाता है। मगर आज उसके बावजूद भी इतना कुछ होने के बाद जो कांग्रेस उनको प्रोटेक्ट करती रही, जो उनको मिनिस्ट्रियाँ देती रही है, उनके अब जाने के बाद ये जो राहत मिली है, ये एक बहुत बड़ी खुशी की बात है।
Sir, in this case,
ये बार बार जब कोर्ट में केसेस इनको ख़त्म कर दिए जाते थे और क्योंकि गवर्नमेंट की प्रोटेक्शंस थी, और उसके बावजूद भी जब दिल्ली सिख गुरुद्वारा प्रबंधक कमेटी, हमारी टीम इसके में इंटरवेन करती रही है और आज उसी का नतीजा है। सेम केस सज्जन कुमार के साथ भी ऐसे हुआ था, सीबीआई ने इसको क्लोज कर दिया, फिर इसको खुलवाया गया और इसमें भी ये बात हुई है। और मैं समझता हूँ कि जितनी बड़ी लड़ाई इस बारी सिख कौम ने लड़ी है, उसकी एक बहुत अच्छी राहत हमें मिली है।
ਜਗਦੀਸ਼ ਟਾਈਟਲਰ ਜਿਹੜਾ ਇੱਕ ਮੁੱਖ ਕਾਤਲ ਸੀਗਾ ਉੱਨੀ ਸੌ ਚੁਰਾਸੀ ਦਾ, ਜਿਹੜਾ ਆਖਦਾ ਸੀ ਮੇਰੇ ਤੇ ਕੋਈ ਐਫ ਆਈ ਆਰ ਨਹੀਂ ਹੈਗੀ ਔਰ ਜਿਹਦਾ ਸਟਿੰਗ ਆਪਰੇਸ਼ਨ ਵੀ ਅਸੀਂ ਜਮ੍ਹਾਂ ਕਰਾਇਆ ਸੀ ਕਿ ਮੈਂ ਸੌ ਸਿੱਖ ਮਾਰ ਦਿਆਂਗਾ। ਅੱਜ ਟ੍ਰਾਇਲ ਕੋਰਟ ਨੇ ਆਈ ਪੀ ਸੀ ਇੱਕ ਸੌ ਸੰਤਾਲੀ, ਇੱਕ ਸੌ ਉਨਾਲੀ, ਇੱਕ ਸੌ ਤਰਿਆਈ ਏ ਔਰ ਇੱਕ ਸੌ ਅਠਾਸੀ, ਇੱਕ ਸੌ ਨੌਂ, ਦੋ ਸੌ ਪਚਾਨਵੇਂ, ਧਾਰਾ ਤਿੰਨ ਸੌ ਅੱਸੀ, ਤਿੰਨ ਸੌ ਦੋ ਇਹਦੇ ਵਿੱਚ ਆਰੋਪ ਤੈਅ ਕੀਤੇ ਨੇ। ਮੈਨੂੰ ਅਫਸੋਸ ਹੈ ਕਿ ਇਹ ਜ਼ਮਾਨਤ ਲੈ ਗਿਆ ਸੀਗਾ। ਦਿੱਲੀ ਕਮੇਟੀ ਇਸ ਕੇਸ ਨੂੰ ਦੇਖ ਰਹੀ ਸੀ, ਕੀ ਵਜ੍ਹਾ ਰਹੀ ਇਹ ਤਾਂ ਦਿੱਲੀ ਕਮੇਟੀ ਦੱਸ ਸਕਣਗੇ, ਲੇਕਿਨ ਅੱਜ ਮੈਂ ਤਾਰੀਫ ਕਰਾਂਗਾ ਉਹਨਾਂ ਗਵਾਹਾਂ ਦੀ ਜਿਨ੍ਹਾਂ ਨੂੰ ਡਰਾਣਾ ਧਮਕਾਣਾ, ਜਿਨ੍ਹਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਵਿਕੇ। ਅੱਜ ਮੈਂ ਤਾਰੀਫ ਕਰਾਂਗਾ ਸੀਬੀਆਈ ਦੀ ਕਿ ਉਹਨਾਂ ਨੇ ਦੋ ਵਾਰੀ ਕਲੀਨ ਚਿੱਟ ਇਹਨੂੰ ਦਿੱਤੀ ਸੀਗੀ, ਲੇਕਿਨ ਅਸੀਂ ਪ੍ਰੋਟੈਸਟ ਕੀਤਾ, ਅਸੀਂ ਲੜੇ ਔਰ ਅੱਜ ਇਸ ਨੂੰ ਅਸੀਂ ਕਾਮਯਾਬ ਹੋਏ ਹਾਂ ਇਹਦੇ ਉੱਤੇ ਆਰੋਪ ਤੈਅ ਕਰਨ ਦੇ। ਮੈਨੂੰ ਸੀਬੀਆਈ ਨੇ ਆਪਣੇ ਦਫ਼ਤਰ ਬੁਲਾਇਆ ਸੀ ਔਰ ਜਿਹੜਾ ਮੈਂ ਸਟਿੰਗ ਦਿੱਤਾ ਸੀ ਉਹਦੇ ਉੱਤੇ ਮੇਰੇ ਕੋਲੋਂ ਵੀ ਉਹਨਾਂ ਨੇ ਪੁੱਛਗਿੱਛ ਕੀਤੀ ਸੀਗੀ, ਜਿਹਦੇ 'ਚ ਸੌ ਸਿੱਖ ਮਾਰਨ ਦੀ ਗੱਲ ਕਰਦਾ। ਔਰ ਅੱਜ ਮੈਂ ਸਮਝਦਾ ਵਾਂ ਕਿ ਇੱਕ ਮੈਸੇਜ ਜਾਏਗਾ ਕਿ ਭਾਵੇਂ ਜਿੰਨੇ ਮਰਜ਼ੀ ਵੱਡੇ ਅਹੁਦਿਆਂ ਤੇ ਹੋਵੇ, ਭਾਵੇਂ ਮੁਲਕ ਦਾ ਪ੍ਰਧਾਨ ਮੰਤਰੀ ਆਖਦਾ ਹੋਵੇ ਕਿ ਬੜਾ ਪੇੜ ਗਿਰਤਾ ਤਾਂ ਧਰਤੀ ਹਿਲਤੀ ਹੈ, ਅਗਰ ਅਸੀਂ ਲੜੇ ਹਾਂ, ਕੌਮ ਲੜੀ ਹੈ, ਤੇ ਇਹ ਸਲਾਖਾਂ ਦੇ ਪਿੱਛੇ ਜ਼ਰੂਰ ਜਾਏਗਾ ਔਰ ਅਸੀਂ ਜ਼ਰੂਰ ਲੜਾਂਗੇ ਕਿ ਇਹਦੀ ਬੇਲ ਕੈਂਸਲ ਹੋਣੀ ਚਾਹੀਦੀ ਹੈ। ਜਿੱਦਾਂ ਜਿੱਦਾਂ ਸੱਜਣ ਕੁਮਾਰ ਅੰਦਰ ਬੈਠਾ ਪਿਛਲੇ ਪੰਜ ਸਾਲਾਂ ਤੋਂ, ਇਹ ਵੀ ਜੇਲ੍ਹ ਦੇ ਵਿੱਚ ਜਾਣਾ ਚਾਹੀਦਾ। ਇਹ ਮੈਂ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਮੈਂ ਫੇਰ ਇੱਕ ਵਾਰੀ ਸੀਬੀਆਈ ਨੂੰ, ਸਾਰੇ ਗਵਾਹਾਂ ਨੂੰ, ਆਪਣੇ ਐਡਵੋਕੇਟ ਸਾਹਿਬ ਨੂੰ, ਐਡਵੋਕੇਟ ਨਗੇਂਦਰ ਸਿੰਘ ਬੇਨੀਪਾਲ ਮੇਰੇ ਵੱਲੋਂ ਪੇਸ਼ ਹੋਏ ਸੀਗੇ, ਜਿਹੜਾ ਮੇਰਾ ਪੋਰਸ਼ਨ ਸੀਗਾ। ਮੈਂ ਸਮਝਦਾ ਪੂਰੀ ਟੀਮ ਨੂੰ, ਫੁਲਕਾ ਸਾਹਿਬ ਨੇ, ਹੋਰ ਬੜੇ ਵਕੀਲ ਨੇ, ਸਾਹਿਬ ਗੁਰਬਖਸ਼ ਸਿੰਘ ਨੇ, ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਉਹਨਾਂ ਦੀ ਲੜਾਈ ਜਿਹੜੀ ਹੈ ਅੱਜ ਇੱਕ ਲੌਜੀਕਲ ਐਂਡ ਤੇ ਪਹੁੰਚੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।